ਸਵਾਗਤ ਹੈ PTC news ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ ਖਾਸ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਪੂਰੀ ਦੁਨੀਆ ਦੇ ਵਿੱਚ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਝੰਡਾ ਬੁਲੰਦ ਕਰਨ ਵਾਲੇ ਦਿਲਜੀਤ ਦੋਸਾਂਝ ਨੂੰ ਆਪਣੇ ਹੀ ਸ਼ਹਿਰ ਦੇ ਵਿੱਚ ਕਹਿ ਲਓ, ਆਪਣੇ ਹੀ ਸੂਬੇ ਦੇ ਵਿੱਚ ਕਹਿ ਲਓ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੀ ਹਾਂ, ਚੰਡੀਗੜ੍ਹ ਦੇ ਵਿੱਚ ਆਪਣੇ ਸ਼ੋਅ ਤੋਂ ਪਹਿਲਾਂ ਐਡਵਾਈਜ਼ਰੀ ਜਾਰੀ ਹੋਈ ਹੈ ਕਿ ਆ ਫਲਾਣੇ ਫਲਾਣੇ ਗਾਣੇ ਆ ਦਿਲਜੀਤ ਦੋਸਾਂਝ ਨਹੀਂ ਗਾ ਸਕਦਾ। ਗੱਲ ਇੱਥੇ ਹੀ ਖਤਮ ਨਹੀਂ ਹੋ ਜਾਂਦੀ। ਚਲੋ ਇਹ ਛੋਟੀਆਂ-ਛੋਟੀਆਂ ਗੱਲਾਂ ਹੈਗੀਆਂ। ਹਾਲਾਂਕਿ ਦਿਲਜੀਤ ਦੋਸਾਂਝ ਕਈ ਵਾਰੀ ਆਪਣੀ ਸਟੇਜ ਤੋਂ ਇਹ ਕਹਿ ਵੀ ਚੁੱਕਿਆ ਕਿ ਜਿਹੜੀਆਂ ਚੀਜ਼ਾਂ ਤੁਸੀਂ ਮੈਨੂੰ ਬੈਨ ਕਰਨ ਲਈ ਕਹਿੰਦੇ ਹੋ, ਸਰਕਾਰ ਪਹਿਲਾਂ ਆਪ ਕਿਉਂ ਨਹੀਂ ਬੈਨ ਕਰ ਲੈਂਦੀ? ਤੁਸੀਂ ਕਹਿੰਦੇ ਹੋ ਕਿ ਸ਼ਰਾਬ ਦੇ ਗਾਣੇ ਨਹੀਂ ਗਾਣੇ, ਤੁਸੀਂ ਕਰ ਦਿਓ ਸ਼ਰਾਬ ਬੈਨ। ਪੰਜਾਬ ਸਰਕਾਰ ਕਰ ਦੇਵੇ, ਚੰਡੀਗੜ੍ਹ ਪ੍ਰਸ਼ਾਸਨ ਸ਼ਰਾਬ ਬੈਨ ਕਰ ਦੇਵੇ, ਜਿੱਥੇ ਪੂਰਾ ਪੂਰਾ ਮਾਲੀਆ ਤੁਹਾਡਾ ਸ਼ਰਾਬ ਤੇ ਟਿਕਿਆ ਹੋਇਆ, ਐਕਸਾਈਜ਼ ਤੇ ਟਿਕਿਆ ਹੋਇਆ, ਤੁਹਾਡੀਆਂ ਸਰਕਾਰਾਂ ਸ਼ਰਾਬ ਦੇ ਨਾਮ ਤੇ ਚੱਲਦੀਆਂ ਨੇ, ਤੁਸੀਂ ਉਹ ਬੈਨ ਨਹੀਂ ਕਰਦੇ, ਤੁਸੀਂ ਗਾਣੇ ਗਾਣ ਨੂੰ ਜ਼ਰੂਰ ਬੈਨ ਕਰ ਦਿੰਦੇ ਹੋ। ਔਰ ਇਸ ਕਰਕੇ ਹੁਣ ਚੰਡੀਗੜ੍ਹ ਦੇ ਵਿੱਚ ਸ਼ੋਅ ਤੋਂ ਪਹਿਲਾਂ ਇਹ ਕਿਹਾ ਗਿਆ ਕਿ ਕੁਝ ਗਾਣੇ ਨੇ ਦਿਲਜੀਤ ਦੋਸਾਂਝ ਦੇ, ਉਹ ਗਾਣੇ ਦਿਲਜੀਤ ਦੋਸਾਂਝ ਜਿਹੜਾ ਸਟੇਜ ਤੇ ਨਹੀਂ ਗਾ ਸਕਾ। ਨਾ ਸਿਰਫ ਗਾਣਿਆਂ ਦੀ ਗੱਲ ਹੈ, ਬੱਚਿਆਂ ਨੂੰ ਕਈ ਵਾਰੀ ਉਹ ਸਟੇਜ ਤੇ ਬੁਲਾਉਂਦਾ ਮਾਣ ਸਤਿਕਾਰ ਦੇਣ ਦੇ ਲਈ, ਪਿਆਰ ਦੇਣ ਦੇ ਲਈ, ਤਾਂ ਉਹਨਾਂ ਨੇ ਉਹ ਵੀ ਰੋਕ ਲਗਾ ਦਿੱਤੀ ਹੈ ਕਿ ਸਟੇਜ ਦੇ ਉੱਤੇ ਬੱਚੇ ਵੀ ਨਹੀਂ ਆਣਗੇ। ਸੋ ਮੋਟੀ ਮੋਟੀ ਜਿਹੀ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ ਕਿ ਸ਼ੋਅ ਹੈ ਜਿਹੜਾ ਉਹ ਥੋੜ੍ਹਾ ਜਿਹਾ ਮੁਸ਼ਕਲਾਂ ਦੇ ਵਿੱਚ ਘਿਰਦਾ ਨਜ਼ਰ ਆ ਰਿਹਾ ਹੈ। ਚੰਡੀਗੜ੍ਹ ਦੇ ਵਿੱਚ ਦਿਲਜੀਤ ਦੋਸਾਂਝ ਦੇ ਕੁਝ ਗਾਣੇ ਬੈਨ ਕੀਤੇ ਗਏ ਨੇ। ਚੰਡੀਗੜ੍ਹ ਸ਼ੋਅ ਤੋਂ ਪਹਿਲਾਂ ਐਡਵਾਈਜ਼ਰੀ ਜਾਰੀ ਹੋਈ ਹੈ। ਪਟਿਆਲਾ ਪੈੱਗ, 5 ਤਾਰਾ ਠੇਕੇ ਵਰਗੇ ਗਾਣੇ ਤੋਂ ਗੁਰੇਜ਼ ਕਰਨ ਦੀ ਹਦਾਇਤ ਦਿੱਤੀ ਗਈ ਹੈ। ਬੱਚਿਆਂ ਨੂੰ ਸਟੇਜ ਤੇ ਨਾ ਸੱਦੇ ਜਾਣ ਦੀ ਵੀ ਹਦਾਇਤ ਦਿੱਤੀ ਗਈ ਹੈ। 25 ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਨੂੰ ਸ਼ਰਾਬ ਨਾ ਦਿੱਤੀ ਜਾਵੇ ਇਸ ਸ਼ੋਅ ਦੇ ਵਿੱਚ। ਤੇ 14 ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਦਿਲਜੀਤ ਦੋਸਾਂਝ ਦਾ ਸ਼ੋਅ ਹੈ। ਤੁਹਾਨੂੰ ਯਾਦ ਹੋਏਗਾ ਕਿ ਇੱਕ ਬਹੁਤ ਵੱਡੀ ਸਿੰਗਰ ਹੈ ਬਾਲੀਵੁੱਡ ਦੀ, ਉਹਨੇ ਵੀ ਇਹ ਕਿਹਾ ਕਿ ਮੈਂ ਉੱਥੇ ਗਈ ਸੀ ਤੇ ਮੈਨੂੰ ਇਹ ਨਜ਼ਰ ਆਇਆ ਕਿ ਲੋਕੀ ਗਾਣਿਆਂ ਦਾ ਘੱਟ ਆਨੰਦ ਲੈ ਰਹੇ ਨੇ, ਨਸ਼ੇ ਦਾ ਸੇਵਨ ਜ਼ਿਆਦਾ ਕਰਕੇ ਆਨੰਦ ਲੈ ਰਹੇ ਨੇ। ਸੋ ਇਹ ਗੱਲਾਂ ਵੀ ਕਈ ਸਾਹਮਣੇ ਆਈਆਂ। ਪਰ ਵੱਡਾ ਸਵਾਲ ਇਹ ਜ਼ਰੂਰ ਖੜਾ ਹੁੰਦਾ ਕਿ ਸਿਰਫ ਦਿਲਜੀਤ ਦੋਸਾਂਝ ਨੇ ਹੀ ਸ਼ਰਾਬ ਦੇ ਗਾਣੇ ਗਾਏ ਆ ਜਾਂ ਸਿਰਫ ਦਿਲਜੀਤ ਦੋਸਾਂਝ ਨੇ ਹੀ ਇਦਾਂ ਦੇ ਗਾਣੇ ਗਾਏ ਆ ਜਿਨ੍ਹਾਂ ਤੇ ਆਬਜੈਕਸ਼ਨ ਹੈ? ਬਾਲੀਵੁੱਡ ਦੇ ਤੁਸੀਂ ਕਿਸੇ ਵੀ ਸਿੰਗਰ ਨੂੰ ਦੇਖ ਲਵੋ, ਬਹੁਤਾਤ ਦੇ ਵਿੱਚ ਤੁਹਾਨੂੰ ਉਹ ਗਾਣੇ ਨਜ਼ਰ ਆਣਗੇ ਜਿਹੜੇ ਦਿਲਜੀਤ ਦੋਸਾਂਝ ਨੇ ਤਾਂ ਫਿਰ ਥੋੜ੍ਹੇ ਜਿਹੇ ਠੀਕ ਠਾਕ ਗਾਏ ਆ, ਉਹ ਉਸ ਤੋਂ ਵੀ ਕਿਤੇ ਕਈ ਗੁਣਾ ਵਲਗਰ ਵੀ ਨੇ ਤੇ ਕਈ ਗੁਣਾ ਵੱਧ ਸ਼ਰਾਬ ਦੀ ਐਡਵਰਟੀਜ਼ਮੈਂਟ ਜਾਂ ਨਸ਼ੇ ਦੀ ਜਾਂ ਹਥਿਆਰਾਂ ਦੀ ਐਡਵਰਟੀਜ਼ਮੈਂਟ ਕਰਦੇ ਨੇ। ਫਿਰ ਰੋਕ ਦਿਲਜੀਤ ਦੋਸਾਂਝ ਤੇ ਹੀ ਕਿਉਂ ਜਾਂ ਦਿਲਜੀਤ ਦੋਸਾਂਝ ਤੇ ਹੀ ਆਬਜੈਕਸ਼ਨ ਕਿਉਂ? ਇਹ ਇੱਕ ਵੱਡਾ ਸਵਾਲ ਜ਼ਰੂਰ ਖੜਾ ਹੁੰਦਾ। ਖਾਲੀ ਇੱਥੇ ਤੱਕ ਹੀ ਗੱਲ ਸੀਮਿਤ ਨਹੀਂ ਹੋ ਜਾਂਦੀ। ਇੱਕ ਪਟੀਸ਼ਨ ਹਾਈ ਕੋਰਟ ਦੇ ਵਿੱਚ ਪੈ ਗਈ ਹੈ ਕਿ ਦਿਲਜੀਤ ਦੋਸਾਂਝ ਦਾ ਸ਼ੋਅ ਜਿਹੜੀ ਥਾਂ ਤੇ ਕੀਤਾ ਜਾ ਰਿਹਾ ਉੱਥੇ ਉਹਨੂੰ ਕੈਂਸਲ ਕੀਤਾ ਜਾਵੇ, ਉਹ ਸ਼ੋਅ ਜਿਹੜਾ ਉਹ ਕਿਧਰੇ ਹੋਰ ਕੀਤਾ ਜਾਵੇ। ਉਹਦੀ ਕੀ ਜਾਣਕਾਰੀ ਉਹ ਵੀ ਫਟਾਫਟ ਸੁਣ ਲਓ। ਦਿਲਜੀਤ ਦਾ ਕੰਸਰਨ ਨੂੰ ਲੈ ਕੇ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਗਈ ਹੈ। ਐਡਵੋਕੇਟ ਰਣਜੀਤ ਸਿੰਘ ਨੇ ਪਟੀਸ਼ਨ ਪਾਈ ਹੈ। ਸ਼ੋਅ ਨੂੰ ਲੈ ਕੇ ਰਣਜੀਤ ਸਿੰਘ ਨੇ ਹਾਈ ਕੋਰਟ ਤੋਂ ਮੰਗ ਕੀਤੀ ਹੈ, ਹਾਈ ਕੋਰਟ ਟ੍ਰੈਫਿਕ ਮੈਨੇਜਮੈਂਟ, ਭੀੜ ਨੂੰ ਕੰਟਰੋਲ ਕਰਨ ਤੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਨਿਰਦੇਸ਼ ਜਾਰੀ ਕਰੇ।
ਸ਼ੋਅ ਸੈਕਟਰ ਦੇ ਵਿੱਚ 34, ਸ਼ੋਅ ਸੈਕਟਰ 34 ਦੇ ਸੈਂਟਰ ਦੇ ਵਿੱਚ ਹੈ, ਜਿਸ ਕਾਰਨ ਲੋਕਾਂ ਨੂੰ ਖਾਸੀ ਦਿੱਕਤ ਆ ਰਹੀ ਹੈ। ਸੈਕਟਰ ਦੇ ਨੇੜੇ ਰਹਿਣ ਵਾਲੇ ਲੋਕਾਂ ਤੇ ਦੁਕਾਨਦਾਰਾਂ ਨੂੰ ਕਾਫੀ ਦਿੱਕਤ ਆਏਗੀ। ਇਸ ਤੋਂ ਪਹਿਲਾਂ ਭਾਜਪਾ ਦੇ ਸਾਬਕਾ ਮੇਅਰ ਵੱਲੋਂ ਡੀਸੀ ਨਾਲ ਇਸ ਮੁੱਦੇ ਤੇ ਮੁਲਾਕਾਤ ਵੀ ਕੀਤੀ ਗਈ ਸੀ। ਮੁਲਾਕਾਤ ਕਰਕੇ ਚੁੱਕਿਆ ਸੀ ਟ੍ਰੈਫਿਕ ਮੈਨੇਜਮੈਂਟ ਤੇ ਸੁਰੱਖਿਆ ਪ੍ਰਬੰਧਾਂ ਦਾ ਮੁੱਦਾ, ਖਾਸ ਤੌਰ ਤੇ ਮਰੀਜ਼ਾਂ ਨੂੰ ਪਰੇਸ਼ਾਨੀ ਹੋਣ ਦੀ ਗੱਲ ਕਹੀ। ਚੰਡੀਗੜ੍ਹ ਪ੍ਰਸ਼ਾਸਨ ਨੇ ਕੋਰਟ ਨੂੰ ਜਾਣਕਾਰੀ ਦਿੱਤੀ। ਸ਼ੋਅ ਨੂੰ ਲੈ ਕੇ ਤੈਨਾਤ ਕੀਤੇ ਗਏ ਨੇ 2400 ਪੁਲਿਸ ਮੁਲਾਜ਼ਮ, ਨਿੱਜੀ ਸੁਰੱਖਿਆ ਮੁਲਾਜ਼ਮ ਵੀ ਤੈਨਾਤ ਹੋਣਗੇ। ਯਾਨੀ ਕਿ 34 ਸੈਕਟਰ ਦੇ ਵਿੱਚ ਜਿੱਥੇ ਅਮੂਮਨ ਹਰ ਸ਼ੋਅ ਹੁੰਦਾ ਹੈ, ਜਿੱਥੇ ਅਮੂਮਨ ਤੁਸੀਂ ਦੇਖੋਗੇ ਉੱਥੇ ਮੇਲਾ ਵੀ ਲੱਗਿਆ ਰਹਿੰਦਾ ਕੋਈ ਨਾ ਕੋਈ, ਉਦੋਂ ਕਿਸੇ ਨੂੰ ਕੋਈ ਦਿੱਕਤ ਨਹੀਂ ਹੁੰਦੀ। ਪਰ ਇਹ ਦਿੱਕਤ ਕਿਉਂ ਹੈ ਕਿ ਦਿਲਜੀਤ ਦਾ ਸ਼ੋਅ ਹੋਣ ਜਾ ਰਿਹਾ ਤਾਂ ਤੁਸੀਂ ਕਹਿ ਰਹੇ ਹੋ ਕਿ ਬਹੁਤ ਦਿੱਕਤ ਆਏਗੀ ਜੀ, ਪਾਰਕਿੰਗ ਦੀ ਦਿੱਕਤ ਆਏਗੀ, ਦੁਕਾਨਦਾਰਾਂ ਨੂੰ ਦਿੱਕਤ ਆਏਗੀ, ਔਰ ਕੁਝ ਹੱਦ ਤੱਕ ਉਹਨਾਂ ਦੀ ਗੱਲ ਜੈਨੂਇਨ ਵੀ ਲੱਗਦੀ ਹੈ। ਪਰ ਅਜਿਹਾ ਨਹੀਂ ਹੈ ਕਿ ਸ਼ੋਅ ਰੋਕ ਦਿੱਤਾ ਜਾਵੇ ਜਾਂ ਸ਼ੋਅ ਦੀ ਹੁਣ ਥਾਂ ਤਬਦੀਲ ਕੀਤੀ ਜਾਵੇ। ਇਹ ਤਾਂ ਹੈ ਨਹੀਂ ਹੈ ਕਿ ਸ਼ੋਅ ਅੱਜ ਕੱਲ੍ਹ ਹੋਣਾ ਤੇ ਅੱਜ ਉੱਥੇ ਤਿਆਰੀਆਂ। ਘੱਟੋ ਘੱਟ 2 ਮਹੀਨੇ ਪਹਿਲਾਂ ਪਤਾ ਸੀਗਾ ਕਿ ਸ਼ੋਅ ਇੱਥੇ ਹੋਣਾ। ਜੇ ਕੋਈ ਆਬਜੈਕਸ਼ਨ ਸੀਗਾ, 2 ਮਹੀਨੇ ਪਹਿਲਾਂ ਪਟੀਸ਼ਨ ਪਾਈ ਜਾਂਦੀ, ਉਦੋਂ ਕਿਹਾ ਜਾਂਦਾ ਭਾਈ ਇੱਥੇ ਨਹੀਂ ਕਰਨਾ ਸ਼ੋਅ, ਕਿਤੇ ਹੋਰ ਕਰ ਲਓ, ਕਿਸੇ ਸਟੇਡੀਅਮ 'ਚ ਕਰ ਲਓ, ਮੁੱਲਾਂਪੁਰ ਕਰ ਲਓ, ਉੱਥੇ ਵੀ ਕਿਹਾ ਜਾ ਸਕਦਾ ਸੀਗਾ। ਪਰ ਐਨ ਮੌਕੇ ਤੇ ਆ ਕੇ ਇਦਾਂ ਦੀ ਪਟੀਸ਼ਨ ਪਾਣਾ, ਇਹ ਕਈ ਤਰ੍ਹਾਂ ਦੇ ਸਵਾਲ ਜ਼ਰੂਰ ਖੜੇ ਕਰਦੀ ਹੈ। ਪ੍ਰੀਤ ਮਹਿਤਾ ਮੇਰੇ ਸਹਿਯੋਗੀ ਹਾਈ ਕੋਰਟ ਤੋਂ ਜੁੜ ਗਏ ਨੇ, ਜਿੱਥੇ ਸੁਣਵਾਈ ਹੋਈ ਵੀ ਹੈ ਤਾਂ ਹੁਣ 2 ਵਜੇ ਤੋਂ ਬਾਅਦ ਦੁਬਾਰਾ ਫਿਰ ਸੁਣਵਾਈ ਹੋਣੀ ਹੈ। ਪ੍ਰੀਤ, ਮੋਟੀ ਮੋਟੀ ਜਿਹੀ ਜਾਣਕਾਰੀ ਦਿਓ, ਕਿਉਂਕਿ ਜਿਨ੍ਹਾਂ ਲੋਕਾਂ ਨੇ ਹਜ਼ਾਰਾਂ ਲੱਖਾਂ ਰੁਪਏ ਲਾ ਕੇ ਟਿਕਟਾਂ ਲਈਆਂ ਹੋਈਆਂ ਨੇ, ਉਹਨਾਂ ਦੇ ਦਿਲ ਦੀਆਂ ਧੜਕਣਾਂ ਵਧੀਆਂ ਹੋਈਆਂ ਨੇ, ਕਿਤੇ ਸ਼ੋਅ ਰੱਦ ਹੀ ਨਾ ਹੋ ਜੇ ਜਾਂ ਕੁਝ ਹੋਰ ਨਾ ਹੋ ਜੇ। ਥੋੜੀ ਜਿਹੀ ਜਾਣਕਾਰੀ ਦਿਓ।
ਦੇਖੋ, ਜਿਹੜੇ ਰਣਜੀਤ ਸਿੰਘ ਹੈਗੇ ਨੇ ਚੰਡੀਗੜ੍ਹ ਦੇ ਨਿਵਾਸੀ, ਉਹਨਾਂ ਨੇ ਪਟੀਸ਼ਨ ਪਾਈ ਹੈ। ਉਹਨਾਂ ਨੇ ਖਾਸ ਤੌਰ ਤੇ ਜਿਹੜਾ ਜ਼ਿਕਰ ਕੀਤਾ ਹੈ, ਉਹ ਜਿਹੜਾ 7 ਦਸੰਬਰ ਨੂੰ ਜਿਹੜਾ ਕਰਨ ਔਜਲਾ ਵਾਲਾ ਸ਼ੋਅ ਹੈ, ਉਸ ਦਿਨ ਦੀ ਜਿਹੜੀ ਘਟਨਾਵਾਂ ਹੋਈਆਂ ਨੇ, ਉਹਨੂੰ ਲੈ ਕੇ ਉਹਨਾਂ ਨੇ ਕਾਫੀ ਵੱਡੀ ਜਾਣਕਾਰੀ ਦਿੱਤੀ ਹੈ ਹਾਈ ਕੋਰਟ ਨੂੰ ਕਿ ਉਸ ਦਿਨ ਜਿਹੜੇ ਸੈਕਟਰ 34 'ਚ ਜਿੱਥੇ ਸ਼ੋਅ ਸੀਗਾ, ਉਹਦੇ ਨਾਲ ਕਈ ਲੋਕ ਰਹਿੰਦੇ ਹੈਗੇ ਨੇ, ਉੱਥੇ ਰਿਹਾਇਸ਼ੀ ਵੀ ਏਰੀਆ ਹੈਗਾ ਤੇ ਉੱਥੇ ਅੱਧਾ ਸੈਕਟਰ ਕਮਰਸ਼ੀਅਲ ਹੈਗਾ ਤੇ ਉੱਥੇ ਕਈ ਆਫਿਸਿਸ ਹੈਗੇ ਨੇ।
ਜੀ, ਹੂੰ ਹੂੰ ਹੂੰ
ਤੇ ਜਦੋਂ ਇਹ ਸ਼ੋਅ ਹੋਇਆ ਤਾਂ ਜਿਸ ਤਰੀਕੇ ਦੀ ਉੱਥੇ ਟ੍ਰੈਫਿਕ ਬੁਰਾ ਹਾਲ ਸੀਗਾ, ਲੋਕੀ ਆਪਣੇ ਘਰ ਤੱਕ ਨਹੀਂ ਪਹੁੰਚ ਪਾਏ ਔਰ ਜਿਹੜੇ ਘਰੇ ਸੀ ਉਹ ਘਰੇ ਹੀ ਰਹਿ ਗਏ। ਔਰ ਈਵਨ ਦੋ ਅੱਜ ਵੀ ਜਦੋਂ ਸੁਣਵਾਈ ਸ਼ੁਰੂ ਹੋਈ, ਉਹਨਾਂ ਨੇ ਐਸੇ ਜਿਹੜੀ ਉਹਨਾਂ ਦੀ ਪ੍ਰੇਅਰ ਸੀ ਕਿ ਟ੍ਰੈਫਿਕ ਮੈਨੇਜ ਕੀਤਾ ਜਾਵੇ, ਭੀੜ ਨੂੰ ਕੰਟਰੋਲ ਕੀਤਾ ਜਾਵੇ, ਕੰਸਰਟ ਦੀ ਕੋਈ ਪ੍ਰੋਬਲਮ ਨਹੀਂ ਹੈ, ਲੇਕਿਨ ਸਾਰਾ ਕੁਝ ਮੈਨੇਜ ਹੋਣਾ ਚਾਹੀਦਾ।
ਹੂੰ
ਤੇ ਅੱਜ ਵੀ ਜਦੋਂ ਇਸ ਪੂਰੇ ਕੇਸ ਦੀ ਸੁਣਵਾਈ ਸ਼ੁਰੂ ਹੋਈ ਤਾਂ ਹਾਈ ਕੋਰਟ 'ਚ ਕਈ ਐਡਵੋਕੇਟ ਜਿਹੜੇ ਹੀਅਰਿੰਗ 'ਚ ਚੀਫ ਜਸਟਿਸ ਦੀ ਕੋਰਟ 'ਚ ਬੈਠੇ ਸੀ, ਉਹਨਾਂ ਨੇ ਖੁਦ ਖੜੇ ਹੋ ਕੇ ਕਿਹਾ ਕਿ ਅਸੀਂ 43 ਸੈਕਟਰ ਰਹਿੰਦੇ ਹਾਂ, ਕੋਈ ਕਹਿੰਦਾ ਅਸੀਂ 42 ਸੈਕਟਰ ਰਹਿੰਦੇ ਹਾਂ, 34 'ਚ ਸ਼ੋਅ ਸੀ, 43 ਸੈਕਟਰ ਕਹਿੰਦੇ ਸਾਡੇ ਘਰਾਂ ਦੇ ਬਾਹਰ ਤੱਕ ਗੱਡੀਆਂ ਲੱਗੀਆਂ ਹੋਈਆਂ ਸੀ, ਅਸੀਂ ਆਪਣੀ ਗੱਡੀਆਂ ਤੱਕ ਨਹੀਂ ਕੱਢ ਸਕੇ।
ਹੂੰ ਹੂੰ
ਤੇ ਉਹਦੇ ਵਿੱਚ ਫਿਰ ਹਾਈ ਕੋਰਟ ਨੇ ਸਵਾਲ ਚੱਕੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ, ਤੁਹਾਨੂੰ ਸ਼ਹਿਰ ਦੇ ਸੈਂਟਰ 'ਚ ਇਸ ਤਰੀਕੇ ਦੀ ਪਰਮਿਸ਼ਨ ਦੇਣ ਦੀ ਲੋੜ ਕਿਉਂ ਪੈਂਦੀ ਹੈ ਔਰ ਕਿਸ ਤਰੀਕੇ ਨਾਲ ਤੁਸੀਂ ਮੈਨੇਜ ਕਰੋਗੇ?
ਹੂੰ ਹੂੰ
ਫਿਰ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਜਦੋਂ ਟ੍ਰੈਫਿਕ ਬਾਰੇ ਪੁੱਛਿਆ ਕਿ ਪਾਰਕਿੰਗ ਵਿਵਸਥਾ ਕਿੱਥੇ ਹੈ, ਤੇ ਚੰਡੀਗੜ੍ਹ ਦੇ ਪ੍ਰਸ਼ਾਸਨ ਦੀ ਤਰਫ ਤੋਂ ਜਿਹੜੇ ਸੀਨੀਅਰ ਸਟੈਂਡਿੰਗ ਕਾਉਂਸਲ ਹੈਗੇ, ਉਹਨਾਂ ਨੇ ਦੱਸਿਆ ਕਿ ਕੁਝ ਸੈਕਟਰ 17 ਦੀ ਮਲਟੀ ਲੈਵਲ ਪਾਰਕਿੰਗ ਯੂਜ਼ ਹੋ ਜਾਣਗੀਆਂ, 42 ਸੈਕਟਰ 'ਚ ਹੋ ਜਾਣਗੇ, 43 ਜੇ।
ਹੂੰ
ਤੇ ਹਾਈ ਕੋਰਟ ਨੇ ਸਵਾਲ ਚੱਕੇ ਕਿ 34 ਸੈਕਟਰ ਤੇ 17 ਸੈਕਟਰ 'ਚ ਬਹੁਤ ਵੱਡਾ ਡਿਫਰੈਂਸ ਹੈਗਾ, ਬਹੁਤ ਦੂਰੀ ਹੈਗੀ ਆ, 2-3 ਕਿਲੋਮੀਟਰ ਦੂਰ ਤੁਸੀਂ ਪਾਰਕਿੰਗ ਕਿਸ ਤਰੀਕੇ ਨਾਲ ਲਾਓਗੇ ਔਰ ਫਿਰ ਜਿਹੜੇ ਉੱਥੇ ਰਹਿੰਦੇ ਨੇ ਉਹਨਾਂ ਨੂੰ ਆਇਡੈਂਟੀਫਾਈ ਕਿਵੇਂ ਕਰੋਗੇ ਕਿ ਉਹ ਉੱਥੇ ਆਪਣੇ ਘਰਾਂ ਤੱਕ ਪਹੁੰਚ ਜਾਣ?
ਹਾਂ, ਵੀ ਲੋਕੀ ਜਾਣਗੇ ਕਿਵੇਂ ਉੱਥੋਂ? ਹਾਂ। ਹੂੰ ਹੂੰ
ਇਹ ਬਿਲਕੁਲ ਮਿਸਮੈਨੇਜ।
ਹੂੰ
ਫਿਰ ਨਾਲ ਹੀ ਇੱਕ 34 ਸੈਕਟਰ ਹਸਪੀਟਲ ਹੈਗਾ, ਉਹਨਾਂ ਦੀ ਤਰਫ ਤੋਂ ਵੀ ਸੀਨੀਅਰ ਐਡਵੋਕੇਟ ਗੌਰਵ ਚੋਪੜਾ ਪੇਸ਼ ਹੋਏ।
ਹੂੰ
ਉਹਨਾਂ ਨੇ ਕਿਹਾ ਕਿ ਸਾਡੇ ਹਸਪੀਟਲ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ, ਕਿਉਂਕਿ ਪਿਛਲੀ ਵਾਰ ਜਦੋਂ ਹੋਇਆ ਸੀਗਾ ਉਸ ਹਸਪੀਟਲ 'ਚ ਆਉਣਾ ਜਾਣਾ ਲੋਕਾਂ ਦਾ ਬੰਦ ਹੀ ਹੋ ਗਿਆ ਸੀ ਇੱਕ ਤਰੀਕੇ ਨਾਲ।
ਹੂੰ ਮੁਸ਼ਕਲ ਹੋ ਗਿਆ ਸੀ।
ਤੇ ਇਹ ਜਿਹੜੀ ਸਾਰੀ ਵਿਵਸਥਾ ਹੈ, ਆਲਮੋਸਟ ਕੰਸਰਟ ਨੂੰ ਦੇਖਿਆ ਜਾਵੇ ਤਾਂ ਉਹਦੀ ਕੋਈ ਪ੍ਰੋਬਲਮ ਨਹੀਂ ਹੈ, ਲੇਕਿਨ ਜਿਹੜੀ ਮਿਸਮੈਨੇਜਮੈਂਟ ਹੋਈ ਹੈ 7 ਤਰੀਕ ਵਾਲੀ, ਉਹ ਕਿਤੇ ਦੁਹਰਾਈ ਨਾ ਜਾਵੇ।
ਹੂੰ ਹੂੰ ਹਾਂ, ਕਿਉਂਕਿ ਜਿਹੜਾ ਕਰਨ ਔਜਲੇ ਦਾ ਸ਼ੋਅ ਸੀਗਾ 7 ਦਾ, ਉਹਦੇ ਵਿੱਚ ਜਿਹੜੀ ਆਡੀਅੰਸ ਹੈ ਤੇ ਜੋ ਦਿਲਜੀਤ ਦਾ ਸ਼ੋਅ ਹੋਣ ਜਾ ਰਿਹਾ, ਜੇ ਮੈਂ ਗਲਤ ਨਹੀਂ ਹੈ ਤਾਂ ਦੁੱਗਣੀ ਤਿਗਣੀ ਆਡੀਅੰਸ ਆਉਣ ਵਾਲੀ ਹੈ ਦਿਲਜੀਤ ਦੇ ਸ਼ੋਅ ਦੇ ਵਿੱਚ।
ਔਰ ਫਿਰ ਉਸ ਤੋਂ ਬਾਅਦ ਸਾਊਂਡ ਦੇ
ਜੇ ਉਦੋਂ ਮਿਸਮੈਨੇਜਮੈਂਟ ਹੋਈ ਤੇ ਹੁਣ ਤੇ ਮੈਨੇਜ ਕਰਨਾ ਬੜਾ ਮੁਸ਼ਕਲ ਹੋ ਜਾਏਗਾ।
ਦੇਖੋ, ਹੁਣ ਜਿਹੜਾ ਅੰਦਾਜ਼ਾ ਲਾਇਆ ਜਾ ਰਿਹਾ ਉਹ 25-30 ਹਜ਼ਾਰ ਲੋਕ ਆਉਣ ਦੀ ਉਮੀਦ ਜਤਾਈ ਜਾ ਰਹੀ ਹੈ। ਔਰ ਪਿਛਲੀ ਵਾਰ ਵੀ ਜਿਹੜਾ ਸ਼ੋਅ ਹੋਇਆ ਸੀ ਕਰਨ ਔਜਲਾ ਦਾ, ਲੋਕਾਂ ਨੇ ਦੱਸਿਆ ਹੈਗਾ ਕਿ ਇੱਥੇ ਵੀ ਕੋਰਟ 'ਚ ਗੱਲ ਹੋਈ ਹੈ ਕਿ ਜਿਹੜੇ ਜਿਨ੍ਹਾਂ ਕੋਲੇ ਪਾਸਿਸ ਸੀਗੇ, ਉਹਨਾਂ ਨੂੰ ਵੀ ਡੇਢ ਡੇਢ ਘੰਟਾ ਜਾਣ ਚ ਅੰਦਰ ਲੱਗ ਗਿਆ, ਔਰ ਪਾਸ ਹੋਣ ਦੇ ਬਾਵਜੂਦ ਜਦੋਂ ਅੰਦਰ ਪਹੁੰਚੇ ਉਦੋਂ ਤੱਕ ਸ਼ੋਅ ਖਤਮ ਹੋ ਗਿਆ ਸੀਗਾ।
ਹੂੰ ਹੂੰ ਹੂੰ
ਹਾਲਾਂਕਿ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਕਿਹਾ ਹੈ ਕਿ ਕਿਉਂਕਿ ਮੇਨ ਹਾਈ ਕੋਰਟ ਨੇ ਫਿਰ ਕੰਸਰਨ ਜਤਾਈ ਸਾਊਂਡ ਪੋਲਿਊਸ਼ਨ, ਕਿਉਂਕਿ ਹਾਈ ਕੋਰਟ ਦੇ ਆਰਡਰ ਹੈਗੇ ਨੇ 2019 ਦੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਕਿ ਸਾਊਂਡ ਪੋਲਿਊਸ਼ਨ ਰਾਤ ਨੂੰ 9-10 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਕੋਈ ਲਾਊਡ ਸਪੀਕਰ ਨਹੀਂ ਚੱਲੇਗਾ।
ਹੂੰ
ਤੇ ਇਹ ਸ਼ੋਅ ਤੁਸੀਂ ਕਿਸ ਤਰੀਕੇ ਨਾਲ, ਫਿਰ ਡੈਸੀਬਲਸ ਜਿਹੜੇ ਸਾਊਂਡ ਪੋਲਿਊਸ਼ਨ ਦੇ ਹੈਗੇ ਨੇ, ਆਵਾਜ਼ ਕਿੰਨੀ ਹੋਏਗੀ, ਉਹ ਡੈਸੀਬਲ ਵੀ ਤੈਅ ਹੈਗੇ ਨੇ।
ਹੂੰ
ਤਾਂ ਚੀਫ ਜਸਟਿਸ ਨੇ ਕਿਹਾ ਕਿ ਸਾਨੂੰ ਇਹ ਤੋਂ ਵੀ ਕੰਸਰਨ ਹੈ ਕਿਉਂਕਿ ਨਾਲ ਰਿਹਾਇਸ਼ੀ ਏਰੀਆ ਨੇ, ਬੱਚਿਆਂ ਦੇ ਪੇਪਰ ਵੀ ਚੱਲ ਰਹੇ ਹੈਗੇ ਨੇ, ਬਹੁਤ ਕੁਝ ਹੋ ਰਿਹਾ, ਤੁਸੀਂ ਆਵਾਜ਼ ਕਿਵੇਂ ਕੰਟਰੋਲ।
ਹੂੰ
ਫਿਰ ਦੱਸਿਆ, ਇਹ ਵੀ ਕਹਿ ਦਿੱਤਾ ਗਿਆ ਕਿ ਜੇ 75 ਡੈਸੀਬਲ ਤੋਂ ਉੱਪਰ ਹੋਈ ਤੇ ਆਫੈਂਸ ਮੰਨਿਆ ਜਾਏਗਾ।
ਹੂੰ ਹੂੰ
ਚੀਫ ਜਸਟਿਸ ਨੇ ਸਾਫ਼ ਕਹਿਤਾ ਕਿ ਤੁਸੀਂ ਡੈਸੀਬਲ ਕਿਸ ਤਰੀਕੇ ਨਾਲ ਚੈੱਕ ਕਰੋਗੇ।
ਹੂੰ
ਹੁਣ ਇਹ ਸਾਰੇ ਸਵਾਲ ਖੜੇ ਹੋਏ ਨੇ ਕਾਫੀ।
ਹੂੰ ਕਿਉਂਕਿ ਕਰਨ ਔਜਲੇ ਨੂੰ ਵੀ ਜੁਰਮਾਨਾ ਭੇਜਿਆ ਗਿਆ ਇਸ ਤੇ ਆਲਰੇਡੀ।
ਜੀ ਬਿਲਕੁਲ, ਕੁਝ ਕਿਉਂਕਿ ਉਹ ਐਡਸ ਵੀ ਲੱਗੀਆਂ ਜਿਨ੍ਹਾਂ ਦੇ ਕੋਈ ਪੇਮੈਂਟ ਨਹੀਂ ਹੋਈ ਸੀ, ਜਿਹਦੇ ਕਰਕੇ ਕੁਝ ਹੋਰ ਵੀ ਕਈ ਇਸ਼ੂ ਸੀਗੇ।
ਹੂੰ ਹੂੰ
ਤੇ ਹੁਣ ਵੀ ਹਾਈ ਕੋਰਟ ਨੇ ਸਾਫ਼ ਕਹਿਤਾ, ਹੁਣ ਇਹ ਹਜੇ ਬਹਿਸ ਚੱਲ ਰਹੀ ਹੈ, ਸਾਰੇ ਪੱਖ ਹੈਗੇ ਨੇ, ਕਿਉਂਕਿ ਜਿਹੜੇ ਆਰਗੇਨਾਈਜ਼ਰ ਹੈਗੇ ਉਹਨਾਂ ਦੀ ਤਰਫ ਤੋਂ ਵੀ ਸੀਨੀਅਰ ਐਡਵੋਕੇਟ ਅਕਸ਼ੇ ਪਾਨ ਆਏ ਹੋਏ ਨੇ, ਉਹ ਵੀ ਕਹਿ ਰਹੇ ਨੇ ਕਿ ਅਸੀਂ ਐਸ਼ੋਰੈਂਸ ਦੇ ਰਹੇ ਹਾਂ ਕਿ ਸਾਰਾ ਕੁਝ ਸਹੀ ਹੋਏਗਾ।
ਹੂੰ ਹੂੰ ਹੂੰ
ਲੇਕਿਨ ਹਾਈ ਕੋਰਟ ਦਾ ਇੱਕ ਕੰਸਰਨ ਹੈ ਕਿ ਤੁਸੀਂ ਡੈਸੀਬਲ ਕਿਵੇਂ ਚੈੱਕ ਕਰੋਗੇ, ਕਿਸ ਤਰੀਕੇ ਨਾਲ ਤੁਸੀਂ ਸਪੀਕਰ ਦੀ ਸਾਊਂਡ ਚੈੱਕ ਕਰੋਗੇ।
ਹੂੰ ਹੂੰ ਪ੍ਰੀਤ ਮਹਿਤਾ, ਤੁਹਾਨੂੰ ਲੱਗਦਾ ਕਿ ਆਪਸ਼ਨ ਸੀਗਾ ਇਹਨਾਂ ਕੋਲ, ਹੋਰ ਕਿਤੇ ਵੀ ਸ਼ੋਅ ਕਰਾਇਆ ਜਾ ਸਕਦਾ ਸੀਗਾ ਇਸ ਥਾਂ ਨੂੰ ਲੈ ਕੇ? ਇਹ ਤਾਂ ਕੰਸਰਨ ਥੋੜਾ ਜਿਹਾ ਠੀਕ ਲੱਗਦਾ ਕਿ ਬੜਾ ਸੰਘਣਾ ਇਲਾਕਾ ਹੈਗਾ ਜਿੱਥੇ ਸ਼ੋਅ ਹੋਣ ਜਾ ਰਿਹਾ, ਜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆਣੇ ਨੇ ਤਾਂ ਫਿਰ ਉਹਨਾਂ ਨੂੰ ਮੈਨੇਜ ਕਰਨਾ ਤਾਂ ਥੋੜਾ ਔਖਾ ਹੋ ਜਾਂਦਾ। ਤੁਸੀਂ ਮੁੱਲਾਂਪੁਰ ਲਈ ਸਾਈਡ ਕੀਤਾ ਜਾ ਸਕਦਾ ਸੀ ਸ਼ੋਅ।
ਬਿਲਕੁਲ ਇਹੀ ਗੱਲ ਚੀਫ ਜਸਟਿਸ ਸ਼ੀਲ ਨਾਗੂ ਦੇ ਨਾਲ ਜਿਹੜੇ ਜਸਟਿਸ ਅਨਿਲ ਖੇਤਰਪਾਲ ਬੈਠੇ ਹੈਗੇ ਨੇ ਬੈਂਚ, ਇਹਨਾਂ ਦੀ ਡਬਲ ਬੈਂਚ ਹੈਗੀ।
ਹੂੰ ਹੂੰ
ਅਨਿਲ ਖੇਤਰਪਾਲ ਜੋ ਕਿ ਚੰਡੀਗੜ੍ਹ ਨੂੰ ਬੜੇ ਪੁਰਾਣੇ ਟਾਈਮ ਤੋਂ ਜਾਣਦੇ ਨੇ, ਉਹਨਾਂ ਨੇ ਉਹੀ ਸਵਾਲ ਚੱਕਿਆ ਹੈ ਕਿ ਤੁਸੀਂ ਇਸ ਤਰੀਕੇ ਨਾਲ ਸੈਂਟਰ 'ਚ, ਜਿਹੜਾ ਕਿ ਇੱਕ ਬਿਜ਼ਨਸ ਹੱਬ ਵੀ ਹੈਗਾ 34 ਸੈਕਟਰ, ਉੱਥੇ ਸਾਰੇ ਆਫਿਸਿਸ ਵੀ ਹੈਗੇ ਨੇ, ਸਰਕਾਰੀ ਵੀ ਔਰ ਪ੍ਰਾਈਵੇਟ ਸੈਕਟਰ ਦੇ ਆਫਿਸਿਸ ਹੈਗੇ ਨੇ, ਫਿਰ ਅੱਧਾ ਸੈਕਟਰ ਰਿਹਾਇਸ਼ੀ ਹੈਗਾ, ਤੁਸੀਂ ਕਿਤੇ ਹੋਰ ਕਿਉਂ ਨਹੀਂ ਕਰਾ ਸਕਦੇ ਸੀਗੇ?
ਜੀ। ਹੂੰ
ਕੋਈ ਸਟੇਡੀਅਮ ਹੋ ਸਕਦਾ ਸੀ, ਮੁੱਲਾਪੁਰ ਦਾ ਹੋ ਸਕਦਾ ਸੀ, ਕਿਤੇ ਬਾਹਰ ਹੋ ਸਕਦਾ ਸੀ, ਕੋਈ ਖੁੱਲਾ ਏਰੀਆ ਕਿਤੇ ਕਰਾ ਸਕਦੇ ਸੀਗੇ ਜਿੱਥੇ ਕੋਈ ਪਾਰਕਿੰਗ ਦੀ ਪ੍ਰੋਬਲਮ ਨਾ ਆਉਂਦੀ, ਇਹ ਸਾਊਂਡ ਦਾ ਇੰਨਾ ਸਿਸਟਮ ਨਾ ਹੁੰਦਾ, ਲੋਕਾਂ ਨੂੰ ਪਰੇਸ਼ਾਨੀ ਨਾ ਹੁੰਦੀ, ਗੱਡੀਆਂ ਪਾਰਕਿੰਗ ਦੀ ਕੋਈ ਸਮੱਸਿਆ ਨਾ ਆਉਂਦੀ, ਸਿਕਿਉਰਿਟੀ ਦੀ ਕੋਈ ਪ੍ਰੋਬਲਮ ਨਹੀਂ, ਕਿਉਂਕਿ ਸ਼ਹਿਰ ਜਿੱਥੇ ਸੰਘਣਾ ਹੈਗਾ ਉੱਥੇ ਸਿਕਿਉਰਿਟੀ ਦੇ ਵੀ ਕਈ ਕੰਸਰਨ ਖੜੇ ਹੋ ਜਾਂਦੇ ਨੇ, ਕਿਉਂਕਿ 30, 25, 30 ਹਜ਼ਾਰ ਬੰਦਾ ਜਿੱਥੇ ਪਹੁੰਚ ਜਾਏਗਾ ਔਰ ਫਿਰ ਜਿਸ ਤਰੀਕੇ ਦਾ ਕਰਾਊਡ ਆਉਂਦਾ ਹੈਗਾ, ਜਿਸ ਤਰੀਕੇ ਨਾਲ ਫਿਰ ਕਈ ਹੁੱਲੜਬਾਜੀ ਦੀ ਵੀ ਖਤਰਾ ਬਣਿਆ ਰਹਿੰਦਾ, ਤੇ ਕਿਸ ਤਰੀਕੇ ਨਾਲ ਸਾਰਾ ਮੈਨੇਜ ਕੀਤਾ ਜਾਏਗਾ, ਕਿਉਂਕਿ ਉੱਥੇ ਦੇ ਲੋਕਲਸ ਕਾਫੀ ਪਰੇਸ਼ਾਨ ਹੋ ਰਹੇ ਨੇ ਜਿਹੜੇ 34 ਸੈਕਟਰ ਦੇ ਹੈਗੇ ਨੇ।
ਹੂੰ ਬਿਲਕੁਲ ਠੀਕ। ਹੂੰ ਹੂੰ ਪ੍ਰੋਬਲਮ ਆ ਜਾਂਦੀ ਹੈ। ਹੂੰ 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 ਹੂੰ
ਹੁਣ ਬਹਿਸ ਚੱਲ ਰਹੀ ਹੈ ਹਜੇ ਸਾਰੇ ਪਾਸੋਂ ਆਪਣੀ ਆਪਣੀ ਦਲੀਲਾਂ। ਹਾਲਾਂਕਿ ਚੀਫ ਜਸਟਿਸ ਨੇ ਹੁਣ ਮੈਪ ਵੀ ਮੰਗਾ ਲਿਆ ਪੂਰਾ 34 ਸੈਕਟਰ ਦਾ, ਦੇਖਿਆ ਜਾ ਰਿਹਾ ਕਿ ਕਿਸ ਜਗ੍ਹਾ ਤੇ ਹੋ ਰਿਹਾ ਤੇ ਉਹਦੇ ਚਾਰੋਂ ਪਾਸੇ ਕਿਸ ਕਿਸ ਕੀ ਹਾਲਾਤ ਹੈਗੇ ਨੇ।
ਹੂੰ ਚਲੋ।
ਹੁਣ ਉਹ ਦੇਖਣ ਤੋਂ ਬਾਅਦ ਹੁਣ ਦੇਖੋ ਕੀ ਤੈਅ ਹੋਏਗਾ। ਜੋ ਸਾਹਮਣੇ ਨਜ਼ਰ ਆ ਰਿਹਾ, ਜਿਸ ਤਰੀਕੇ ਦੇ ਆਰਗੂਮੈਂਟ ਚੱਲ ਰਹੇ ਨੇ, ਇਜਾਜ਼ਤ ਤਾਂ ਸ਼ਾਇਦ ਜਾਰੀ ਰਹੇਗੀ, ਕਿਉਂਕਿ ਉਹਨਾਂ ਨੇ ਕਹਿ ਵੀ ਦਿੱਤਾ ਕਿ ਹੁਣ ਕੱਲ੍ਹ ਹੀ ਸ਼ੋਅ ਹੈਗਾ ਤੇ ਅੱਜ ਬਹੁਤ ਵੱਡੇ ਆਦੇਸ਼ ਦਿੱਤੇ ਜਾ ਸਕਦੇ ਆ ਕਿ ਨਹੀਂ ਦਿੱਤੇ, ਇਹ ਤਾਂ ਹਜੇ ਕੋਰਟ ਹੀ ਤੈਅ ਕਰੇਗਾ।
ਹੂੰ ਹੂੰ ਹਾਂ ਵੀ ਇੰਨੀ ਛੇਤੀ ਹਾਂ ਬਿਲਕੁਲ।
ਲੇਕਿਨ ਇੱਕ ਚੀਜ਼ ਹੈਗੀ ਹੈ ਕਿ ਕੋਰਟ ਹੁਣ ਬਹੁਤ ਸਖਤ ਡਾਇਰੈਕਸ਼ਨਾਂ ਦੇਵੇਗਾ, ਬਹੁਤ ਸਖਤ ਸ਼ਰਤਾਂ ਲਾ ਸਕਦਾ ਹੈ ਕਿ ਕਿਸ ਤਰੀਕੇ ਨਾਲ ਮੈਨੇਜ ਕੀਤਾ ਜਾਏਗਾ।
ਹੂੰ ਹੂੰ
ਲੇਕਿਨ ਇਹ ਬੜਾ ਮੁਸ਼ਕਿਲ ਹੈਗਾ ਕਿ 34 ਸੈਕਟਰ ਇੰਨੀ ਭੀੜ ਨੂੰ, ਇੰਨੀ ਟ੍ਰੈਫਿਕ ਨੂੰ, ਇੰਨੇ ਗੱਡੀਆਂ ਨੂੰ ਜਿਹੜੀਆਂ ਆਉਣੀਆਂ, ਉਹ ਕੰਟਰੋਲ ਕਰ ਪਾਉਣਾ ਬਹੁਤ ਮੁਸ਼ਕਿਲ।
ਹੂੰ ਕੰਟਰੋਲ ਕਰਨਾ ਬਿਲਕੁਲ ਇੱਕ ਚੁਣੌਤੀ ਜ਼ਰੂਰ ਰਹੇਗੀ ਚੰਡੀਗੜ੍ਹ ਪ੍ਰਸ਼ਾਸਨ ਦੇ ਲਈ, ਚੰਡੀਗੜ੍ਹ ਪੁਲਿਸ ਦੇ ਲਈ। ਬਹੁਤ ਬਹੁਤ ਧੰਨਵਾਦ ਪ੍ਰੀਤ ਮਹਿਤਾ। ਬਿਲਕੁਲ ਠੀਕ ਗੱਲ ਹੈ ਕਿ ਜਿਸ ਥਾਂ ਤੇ ਇਹ ਸ਼ੋਅ ਕੀਤਾ ਜਾ ਰਿਹਾ ਉਹ ਥਾਂ ਜਿਹੜੀ ਉਹ ਬੜੀ ਸੰਘਣੀ ਹੈ। ਚੰਡੀਗੜ੍ਹ ਸ਼ਹਿਰ ਦੇ ਵਿੱਚ ਵਿਚਾਲੇ ਜੇ ਇਹ ਸੈਕਟਰ ਪੈਂਦਾ, ਜਿਸ ਸੈਕਟਰ ਦੇ ਵਿੱਚ ਇਹ ਕੀਤਾ ਜਾ ਰਿਹਾ ਸ਼ੋਅ 34 ਸੈਕਟਰ। ਵੈਸੇ ਇਹ 34 ਸੈਕਟਰ ਦਾ ਜਿਹੜਾ ਉਹ ਗਰਾਊਂਡ ਹੈ, ਉੱਥੇ ਅਕਸਰ ਹੀ ਇਦਾਂ ਦੇ ਇਵੈਂਟਸ ਹੁੰਦੇ ਰਹਿੰਦੇ ਨੇ, ਮੇਲੇ ਲੱਗਦੇ ਰਹਿੰਦੇ ਨੇ, ਪਰ ਇਸ ਤਰ੍ਹਾਂ ਦਾ ਗ੍ਰੈਂਡ ਇਵੈਂਟ ਹੈ ਜਿਹੜਾ ਉਹ ਕਰਵਾਉਣਾ ਔਰ ਉੱਥੇ ਮੈਨੇਜ ਕਰਨਾ ਬੜਾ ਮੁਸ਼ਕਲ ਹੈ। ਹੁਣ ਦੇਖਣਾ ਹੋਏਗਾ ਕਿ ਇਸ ਪੂਰੇ ਮੁੱਦੇ ਤੇ ਕੀ ਹੁੰਦਾ। ਔਰ ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਗਾਣਿਆਂ ਤੇ ਰੋਕ ਲਗਾਇਆ ਜਾਣਾ, ਐਡਵਾਈਜ਼ਰੀ ਜਾਰੀ ਕੀਤੀ ਜਾਣੀ ਹੈ ਠੀਕ ਇਸ ਸ਼ੋਅ ਤੋਂ ਪਹਿਲਾਂ, ਨਾ ਸਿਰਫ ਇੱਥੇ ਹੋਇਆ, ਇੱਕ ਦੋ ਥਾਵਾਂ ਤੇ ਹੋਰ ਵੀ ਹੋਇਆ ਕਿ ਜਿਹੜੇ ਦਿਲਜੀਤ ਦੋਸਾਂਝ ਦੇ ਗਾਣੇ ਨੇ ਉਹਨਾਂ ਤੇ ਰੋਕ ਲਾਈ ਜਾਵੇ, ਸ਼ਰਾਬ ਦੇ ਗਾਣੇ ਨੇ, ਠੇਕੇ ਦੇ ਗਾਣੇ ਨੇ, ਪਟਿਆਲਾ ਪੈੱਗ ਦੇ ਗਾਣੇ ਨੇ, ਉਹਨਾਂ ਤੇ ਰੋਕ ਲਗਾਈ ਜਾਵੇ। ਇਹ ਹੁਣ ਸਵਾਲ ਜ਼ਰੂਰ ਖੜਾ ਹੁੰਦਾ ਕਿ ਕਿਉਂ ਇਹ ਕੁਝ ਕੀਤਾ ਜਾ ਰਿਹਾ। ਪੰਡਤ ਸਾਹਿਬ ਮੇਰੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਇਹ ਸਭ ਕੁਝ ਕੀਤਾ। ਪੰਡਤ ਜੀ, ਇਹ ਦੱਸੋ ਕਿ ਦਿੱਕਤ ਕੀ ਹੈ, ਕਿਉਂਕਿ ਦਿਲਜੀਤ ਦੋਸਾਂਝ ਵੀ ਕਹਿੰਦਾ ਕਿ ਜੇ ਤੁਹਾਨੂੰ ਸ਼ਰਾਬ ਤੋਂ ਦਿੱਕਤ ਹੈ ਤਾਂ ਜਿਹੜੇ ਸਟੇਟ ਗਵਰਨਮੈਂਟਸ ਨੇ ਉਹ ਸ਼ਰਾਬ ਬੈਨ ਕਰ ਦੇਣ, ਸ਼ਰਾਬ ਬੰਦ ਕਰ ਦੇਣ ਤੇ ਮੈਂ ਗਾਣਾ ਬੰਦ ਕਰ ਦਾਂਗਾ। ਵੀ ਇਹ ਤਾਂ ਹੈ ਨਹੀਂ ਕਿ ਮੇਰੇ ਗਾਣੇ ਗਾਣ ਦੇ ਨਾਲ ਹੀ ਲੋਕ ਸ਼ਰਾਬ ਪੀ ਰਹੇ ਨੇ।
ਮਹਾਰਾਜ, ਬਹੁਤ ਹੀ ਨਿਮਰਤਾ ਨਾਲ ਤੁਹਾਨੂੰ ਦੱਸ ਦੇਣਾ ਕਿ ਦਿਲਜੀਤ ਦੋਸਾਂਝ ਸਾਹਿਬ ਸਰਕਾਰ ਤੇ ਸਵਾਲ ਉਠਾਉਣ ਤੋਂ ਪਹਿਲਾਂ ਉਹਨਾਂ ਨੂੰ ਖੁਦ ਆਵਾਜ਼ ਉਠਾਉਣ ਦੀ, ਸਵਾਲ ਉਠਾਉਣ ਦੀ ਲੋੜ ਹੈ, ਕਿਉਂਕਿ ਉਹਨਾਂ ਦੀ ਗਾਣੇ ਪਟਿਆਲਾ ਪੈੱਗ, ਪੰਜ ਤਾਰੇ ਠੇਕੇ ਅਤੇ ਕੇਸ ਜੇ ਵਿੱਚੋਂ ਫਿਲਮ ਲੱਭਿਆ ਬਹੁਤ ਸਾਲਾਂ ਤੋਂ YouTube ਤੋਂ ਪਏ ਨੇ, ਉਹ ਖੁਦ ਨਹੀਂ ਹਟਾਉਂਦੇ ਨੇ, ਮੰਚ ਤੇ ਗਾਉਂਦੇ ਨੇ ਰੱਜ ਰੱਜ ਕੇ, ਫਿਰ ਸਰਕਾਰ ਨੂੰ ਕਹਿੰਦੇ ਨੇ ਕਿ ਠੇਕੇ ਹਟਾਓ।
ਜੀ। ਹੂੰ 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 ਹੂੰ
ਇਹ ਕਿਵੇਂ ਹੋ ਸਕਦਾ ਮਹਾਰਾਜ?
ਹੂੰ ਹੂੰ
ਖੁਦ ਸਾਫ਼ ਹੋਣਾ ਚਾਹੀਦਾ ਸਰਕਾਰ ਤੇ ਆਵਾਜ਼ ਉਠਾਉਣ ਤੋਂ ਪਹਿਲੇ।
ਹੂੰ ਹੂੰ
ਸਰਕਾਰ ਤਾਂ ਬਹੁਤ ਕੁਝ ਹੈ ਮਹਾਰਾਜ, ਬਿਹਾਰ ਦੇ ਵਿੱਚ ਸ਼ਰਾਬ ਬੰਦ ਹੈ, ਗੁਜਰਾਤ ਦੇ ਵਿੱਚ ਸ਼ਰਾਬ ਬੰਦ ਹੈ, ਕੇਰਲਾ ਦੇ ਵਿੱਚ ਸ਼ਰਾਬ ਦੀ ਲਿਮਿਟ ਹੈ ਮਹਾਰਾਜ।
ਹੂੰ ਹੂੰ ਹੂੰ
ਸਰਕਾਰ ਤਾਂ ਕਰਦਾ ਪਿਆ ਹੈ, ਪਰ ਗਾਇਕ ਕਿਉਂ ਨਹੀਂ ਕਰਦੇ?
ਹੂੰ ਹੂੰ ਨਹੀਂ ਪਰ ਪੰਡਿਤ ਜੀ, ਬਿਹਾਰ ਦੇ ਵਿੱਚ ਜਾਂ ਕੇਰਲਾ ਦੇ ਵਿੱਚ ਜਦੋਂ ਸ਼ਰਾਬ ਬੰਦ ਕਹਿ ਰਹੇ ਹੋ, ਸ਼ਰਾਬ ਬੰਦ ਹੈ, ਕਿ ਵਾਕਈ ਸ਼ਰਾਬ ਬੰਦ ਹੈ?
ਜੀ।
ਉੱਥੇ ਅਕਸਰ ਹੀ ਅਜਿਹੇ ਕੇਸ ਆਉਂਦੇ ਰਹਿੰਦੇ ਨੇ ਕਿ ਸ਼ਰਾਬ ਫੜੀ ਜਾਂਦੀ ਹੈ ਉੱਥੇ। ਜਿੱਥੇ ਸ਼ਰਾਬ ਬੰਦੀ ਹੁੰਦੀ ਹੈ ਉੱਥੇ 2 ਨੰਬਰ 'ਚ ਸ਼ਰਾਬ ਦੁੱਗਣੀ ਤਿੱਗਣੀ ਵਿਕਦੀ ਹੈ ਫਿਰ।
ਨਹੀਂ, ਉਹ ਤਾਂ ਮੰਨਦਾ ਹੈ ਮਹਾਰਾਜ, ਉਹ ਤਾਂ ਉਹਨੂੰ ਕੰਟਰੋਲ ਕਰਨ ਡੀਜੀਪੀ ਬੈਠੇ ਨੇ, ਪੁਲਿਸ ਬੈਠੇ ਨੇ, ਉਹ ਅਧਿਕਾਰੀ ਬੈਠੇ ਨੇ, ਉਹ ਕੰਟਰੋਲ ਕਰਨਗੇ।
ਹੂੰ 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 ਨਹੀਂ ਪੰਡਿਤ ਜੀ, ਪੰਡਿਤ ਜੀ ਇੱਕ ਗੱਲ ਹੋਰ ਦੱਸਿਓ ਕਿ ਤੁਸੀਂ, ਤੁਹਾਡੀ ਗੱਲ ਠੀਕ ਹੈ, ਵਾਜਬ ਹੈ, ਤੁਸੀਂ ਸਿੰਗਰਸ ਨੂੰ ਕਹਿੰਦੇ ਹੋ ਕਿ ਸਹੀ ਸੇਧ ਵਾਲੇ ਗਾਣੇ ਗਾਏ ਜਾਣ। ਤੁਸੀਂ ਕਦੇ ਸਰਕਾਰਾਂ ਤੱਕ ਪਹੁੰਚ ਕੀਤੀ ਹੈ ਕਿ ਸਰਕਾਰ ਸ਼ਰਾਬ ਕਿਉਂ ਵਿਕਵਾਉਂਦੀ ਹੈ, ਸ਼ਰਾਬ ਬੰਦ ਕਰਾਵੇ? ਮਾਲੀਆ ਤੇ ਹੋਰ ਤਰੀਕੇ ਵੀ ਨੇ ਕਮਾਉਣ ਦੇ, ਪੈਸਾ ਤਾਂ ਹੋਰ ਵੀ ਤਰੀਕੇ ਨਾਲ ਕਮਾਇਆ ਜਾ ਸਕਦਾ ਹੈ, ਸ਼ਰਾਬ ਕਿਉਂ ਨਹੀਂ ਬੈਨ ਹੁੰਦੀ? ਸ਼ਰਾਬ ਬੰਦ ਕਰਾਉਣ ਤੇ ਤੁਸੀਂ ਸਰਕਾਰ ਨੂੰ ਕਿਉਂ ਨਹੀਂ ਕਹਿੰਦੇ?
ਨਹੀਂ, ਸਰਕਾਰ ਨੂੰ ਮੈਂ ਲਿਖਿਆ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਨਸ਼ਾ ਮੁਕਤ ਜਾਂ ਪਵਿੱਤਰ ਸ਼ਹਿਰ ਘੋਸ਼ਣ ਕਰਨ ਲਈ ਮੈਂ ਪੱਤਰ ਲਿਖ ਚੁੱਕਿਆ। ਉਹ ਕਾਰਜ ਸ਼ੁਰੂ ਹੋ ਚੁੱਕਿਆ ਮਹਾਰਾਜ। ਕਹਿਣ ਦਾ ਭਾਵ ਹੈ, ਜੇ ਅੰਮ੍ਰਿਤਸਰ ਸਾਹਿਬ ਇੱਕ ਵਾਰ ਘੋਸ਼ਣਾ ਹੋ ਜਾਵੇ ਨਸ਼ਾ ਮੁਕਤ ਜਾਂ ਸ਼ਰਾਬ ਮੁਕਤ ਸ਼ਹਿਰ, ਉਹ ਉਸ ਤੋਂ ਬਾਅਦ ਅਯੋਧਿਆ ਵੀ ਨਸ਼ਾ ਮੁਕਤ ਹੋਏਗੀ, ਤਿਰੂਪਤੀ ਵੀ ਹੋਏਗੀ, ਬਨਾਰਸ ਵੀ ਹੋਏਗੀ, ਸ਼ੁਰੂਆਤ ਹੋਏਗੀ। ਮੈਨੂੰ ਪੂਰਾ ਆਸ ਤੇ ਉਮੀਦ ਹੈ ਕੰਟਰੋਲ ਹੋਏਗੀ।
ਚਲੋ, ਇੱਕ ਮੇਰਾ ਛੋਟਾ ਜਿਹਾ ਸਵਾਲ ਪੰਡਿਤ ਜੀ, ਤੁਹਾਨੂੰ ਲੱਗਦਾ ਕਿ ਜੇ ਦਿਲਜੀਤ ਦੋਸਾਂਝ ਪੰਜ ਤਾਰਾ ਜਾਂ ਠੇਕੇ ਵਾਲੇ ਗਾਣੇ ਨਹੀਂ ਗਾਏਗਾ ਤੇ ਲੋਕੀ ਸ਼ਰਾਬ ਪੀਣਾ ਬੰਦ ਕਰ ਦੇਣਗੇ?
ਮੈਨੂੰ ਕਿਤੇ ਨਾ ਕਿਤੇ ਨੌਜਵਾਨ ਤੇ ਜੇ ਅਸਰ ਹੈ ਉਹ ਘੱਟ ਹੋਏਗੀ, ਕਿਉਂਕਿ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ 22/7/2019 ਨੂੰ ਕਿਹਾ ਸੀ ਕਿ ਮੰਚ ਤੇ ਕੋਈ ਨਹੀਂ ਗਾ ਸਕਦੇ ਲੱਚਰ, ਸ਼ਰਾਬੀ, ਹਥਿਆਰੀ ਗਾਣੇ। ਜੇਕਰ ਦਿਲਜੀਤ ਦੋਸਾਂਝ ਸਾਹਿਬ ਸਮਝਦਾਰੀ ਦਿਖਾਉਂਦੇ ਨੇ, ਨਹੀਂ ਗਾਉਂਦੇ ਨੇ, ਮੈਨੂੰ ਲੱਗਦਾ ਹੈ ਉਹ ਨੌਜਵਾਨ ਉਹ ਨਸ਼ੇ ਤੋਂ ਜਾਂ ਸ਼ਰਾਬਪਨ ਤੋਂ ਹਟ ਜਾਣਗੇ। ਮੈਨੂੰ ਪੂਰਾ ਆਸ ਤੇ ਉਮੀਦ ਹੈ।
ਚਲੋ, ਬਹੁਤ ਬਹੁਤ ਧੰਨਵਾਦ ਪੰਡਿਤ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਸਨ, ਕਿਉਂਕਿ ਸਵਾਲ ਸਭ ਤੋਂ ਵੱਡਾ ਇਹ ਖੜਾ ਹੁੰਦਾ, ਇਹਨਾਂ ਦਾ ਦਾਅਵਾ ਹੈ, ਪੰਡਿਤ ਜੀ ਦਾ ਦਾਅਵਾ ਹੈ ਕਿ ਦਿਲਜੀਤ ਦੋਸਾਂਝ ਸ਼ਰਾਬ ਦੇ ਗਾਣੇ ਜੇ ਨਹੀਂ ਗਾਏਗਾ ਸਟੇਜ ਤੇ, ਤਾਂ ਜਿਹੜੇ ਨੌਜਵਾਨ ਨੇ ਉਹ ਸ਼ਰਾਬ ਪੀਣੀ ਘੱਟ ਕਰ ਦੇਣਗੇ। ਬੜਾ ਅਜੀਬ ਜਿਹਾ ਲੌਜਿਕ ਹੈ ਇਹਨਾਂ ਦਾ। ਹੋ ਸਕਦਾ ਇਹਨਾਂ ਦੇ ਲੌਜਿਕ 'ਚ ਕਿਤੇ ਦਮ ਹੋਵੇ, ਪਰ ਪੰਜਾਬੀ ਸਿੰਗਰਾਂ ਦੇ ਲਈ ਅੱਜ ਦਾ ਦਿਨ ਕੋਈ ਖਾਸ ਵਧੀਆ ਹੈ ਨਹੀਂ ਹੈ। ਦੂਜੇ ਪਾਸੇ ਹਿਮਾਚਲ ਦੇ ਨਾਲਾਗੜ੍ਹ ਦੇ ਵਿੱਚ ਸ਼ੋਅ ਹੋਣਾ ਸੀ ਰਣਜੀਤ ਬਾਵਾ ਦਾ। ਰਣਜੀਤ ਬਾਵਾ ਦਾ ਸ਼ੋਅ ਹੈ ਜਿਹੜਾ ਉਹ ਪ੍ਰਸ਼ਾਸਨ ਨੇ ਕੈਂਸਲ ਕਰ ਦਿੱਤਾ। ਦਰਅਸਲ ਉੱਥੇ ਦੀਆਂ ਕੁਝ ਹਿੰਦੂ ਸੰਗਠਨਾਂ ਨੇ, ਹਿੰਦੂ ਜਥੇਬੰਦੀਆਂ ਨੇ ਪ੍ਰਸ਼ਾਸਨ ਨੂੰ ਇਹ ਕਿਹਾ ਕਿ ਅਸੀਂ ਰਣਜੀਤ ਬਾਵੇ ਦਾ ਗਾਣਾ ਜਾਂ ਅਖਾੜਾ ਇੱਥੇ ਨਹੀਂ ਲੱਗਣ ਦੇਣਾ। 15 ਤਰੀਕ ਨੂੰ ਹੈ ਜਿਹੜਾ ਉੱਥੇ ਰੈੱਡ ਕਰਾਸ ਦਾ ਕੋਈ ਸਮਾਗਮ ਸੀ, ਉੱਥੇ ਰਣਜੀਤ ਬਾਵਾ ਨੇ ਗਾਣਾ ਸੀਗਾ। ਉਹਨਾਂ ਨੇ ਕਿਹਾ ਕਿ ਇੱਕ ਪਾਰਟਿਕੂਲਰ ਧਰਮ ਨੂੰ ਲੈ ਕੇ ਉਹਨੇ ਕੋਈ ਗਾਣਾ ਗਾਇਆ ਜਿਸ ਤੇ ਸਾਨੂੰ ਆਬਜੈਕਸ਼ਨ ਹੈ, ਔਰ ਉੱਥੇ ਦੇ ਪ੍ਰਸ਼ਾਸਨ ਨੇ ਰਣਜੀਤ ਬਾਵਾ ਦਾ ਸ਼ੋਅ ਕੈਂਸਲ ਕਰ ਦਿੱਤਾ। 15 ਤਰੀਕ ਨੂੰ ਜਿਹੜਾ ਰਣਜੀਤ ਬਾਵਾ ਨੇ ਉੱਥੇ ਸ਼ੋਅ ਕਰਨਾ ਸੀ, ਉਸ ਨੂੰ ਕੈਂਸਲ ਕਰ ਦਿੱਤਾ। ਹੁਣ ਉਸ ਦੀ ਥਾਂ ਤੇ ਜਿਹੜਾ ਕੁਲਵਿੰਦਰ ਬਿੱਲਾ ਹੈ ਜਿਹੜਾ ਉਹ ਆਪਣੀ ਸਟੇਜ ਲਗਾਏਗਾ। ਸੋ ਕੁੱਲ ਮਿਲਾ ਕੇ ਅੱਜ ਦਾ ਦਿਨ ਹੈ ਜਿਹੜਾ ਉਹ ਪੰਜਾਬੀ ਸਿੰਗਰਸ ਦੇ ਲਈ ਕੋਈ ਖਾਸਾ ਵਧੀਆ ਨਹੀਂ ਹੈ। ਦੂਜੇ ਪਾਸੇ ਉਧਰ ਕਰਨ ਔਜਲਾ ਨੂੰ ਜੁਰਮਾਨਾ ਹੋ ਗਿਆ, ਰਣਜੀਤ ਬਾਵਾ ਦਾ ਸ਼ੋਅ ਕੈਂਸਲ ਹੋ ਗਿਆ, ਦਿਲਜੀਤ ਦੋਸਾਂਝ ਦਾ ਸ਼ੋਅ ਹੈ ਜਿਹੜਾ ਹਵਾ ਦੇ ਵਿੱਚ ਲਟਕ ਰਿਹਾ, ਐਡਵਾਈਜ਼ਰੀ ਜਾਰੀ ਹੋਈ ਹੈ, ਫਲਾਣੇ ਫਲਾਣੇ ਗਾਣੇ ਨਹੀਂ ਗਾਣੇ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਚਾਰੋਂ ਪਾਸੇ ਜਿਹੜੀਆਂ ਪਾਬੰਦੀਆਂ ਨੇ ਜਿਹੜੀਆਂ ਉਹ ਪੰਜਾਬੀ ਸਿੰਗਰਾਂ ਤੇ ਹਾਵੀ ਜ਼ਰੂਰ ਨੇ। ਹੁਣ ਕੀ ਇਹ ਜਾਣਬੁੱਝ ਕੇ ਹੋ ਰਿਹਾ ਹੈ ਜਾਂ ਕੀ ਇਹ ਰੂਲ ਐਂਡ ਰੈਗੂਲੇਸ਼ਨਸ ਨੂੰ ਧਿਆਨ ਦੇ ਵਿੱਚ ਰੱਖ ਕੇ ਕੀਤਾ ਜਾ ਰਿਹਾ ਹੈ, ਇਹ ਤੁਸੀਂ ਆਪ ਹੀ ਤੈਅ ਕਰ ਸਕਦੇ ਹੋ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ। ਧੰਨਵਾਦ।